Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਡੀਏਪੀ ਅਤੇ ਹੋਰ ਨਕਲੀ ਖਾਦਾਂ ਦੀ ਵਿਕਰੀ ਅਤੇ ਹੋਰ ਢੰਗਾਂ ਰਾਹੀਂ ਹੋ ਰਹੀ ਕਿਸਾਨਾਂ ਦੀ ਅੰਨ੍ਹੀ ਲੁੱਟ ਰੋਕਣ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਸੂਬਾ ਕਮੇਟੀ ਦੇ ਸੱਦੇ ਤਹਿਤ ਅੱਜ ਇੱਥੇ ਜ਼ਿਲ੍ਹਾ ਬਠਿੰਡਾ ਦੇ ਕਿਸਾਨਾਂ ਵੱਲੋਂ ਜ਼ਿਲ੍ਹਾ ਪ੍ਰਧਾਨ ਸਿੰਗਾਰਾ ਸਿੰਘ ਮਾਨ ਦੀ ਅਗਵਾਈ ਹੇਠ ਭਾਰੀ ਗਿਣਤੀ ਵਿੱਚ ਡੀਸੀ ਦਫ਼ਤਰ ਅੱਗੇ ਪਹੁੰਚ ਕੇ ਰੋਸ ਪ੍ਰਦਰਸ਼ਨ ਕੀਤਾ ਅਤੇ ਡਿਪਟੀ ਕਮਿਸ਼ਨਰ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਮੰਗ ਪੱਤਰ ਭੇਜਿਆ। ਮੰਗ ਪੱਤਰ ਰਾਹੀਂ ਮੁੱਖ ਮੰਤਰੀ ਤੋਂ ਮੰਗ ਕੀਤੀ ਗਈ ਕਿ ਨਕਲੀ ਖਾਦਾਂ ਦੀ ਸ਼ਰੇਆਮ ਵਿਕਰੀ ਤੁਰੰਤ ਰੋਕੀ ਜਾਵੇ ਅਤੇ ਅਜਿਹਾ ਕੁਕਰਮ ਕਰ ਰਹੀਆਂ ਉਤਪਾਦਕ ਕੰਪਨੀਆਂ ਅਤੇ ਡੀਲਰਾਂ ਵਿਰੁੱਧ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪ੍ਰਚਲਿਤ ਖਾਦਾਂ ਦੇ ਨਾਲ ਨੈਨੋ ਖਾਦਾਂ ਅਤੇ ਹੋਰ ਖੇਤੀ ਲਾਗਤ ਵਸਤਾਂ ਇਫਕੋ, ਸਹਿਕਾਰੀ ਸਭਾਵਾਂ ਅਤੇ ਆਮ ਡੀਲਰਾਂ ਵੱਲੋਂ ਮੱਲੋ ਜ਼ੋਰੀ ਕਿਸਾਨਾਂ ਦੇ ਗਲ ਮੜ੍ਹਨਾ ਤੁਰੰਤ ਬੰਦ ਕੀਤਾ ਜਾਵੇ। ਪ੍ਰਚਲਿਤ ਸਹੀ ਖਾਦਾਂ ਦੀ ਸਪਲਾਈ ਸਾਰੇ ਡੀਲਰਾਂ, ਖਾਸ ਕਰਕੇ ਸਹਿਕਾਰੀ ਸਭਾਵਾਂ ਰਾਹੀਂ ਮੰਗ ਅਨੁਸਾਰ ਤੁਰੰਤ ਪੂਰੀ ਕਰਨ ਨੂੰ ਯਕੀਨੀ ਬਣਾਇਆ ਜਾਵੇ। ਅੱਜ ਦੇ ਇਕੱਠ ਨੂੰ ਸੰਬੋਧਨ ਕਰਦਿਆਂ ਸੂਬਾ ਸੀਨੀਅਰ ਮੀਤ ਪ੍ਰਧਾਨ ਝੰਡਾ ਸਿੰਘ ਜੇਠੂਕੇ, ਸਿੰਗਾਰਾ ਸਿੰਘ ਮਾਨ, ਹਰਜਿੰਦਰ ਸਿੰਘ ਬੱਗੀ ਅਤੇ ਹਰਿੰਦਰ ਬਿੱਟੂ ਨੇ ਸੰਬੋਧਨ ਕਰਦਿਆਂ ਕਿਹਾ ਕਿ 4 ਮਹੀਨੇ ਪਹਿਲਾਂ ਆਈ ਡੀਏਪੀ ਖਾਦ ਦੇ ਸੈਂਪਲ ਫੇਲ ਹੋ ਚੁੱਕੇ ਹਨ, ਪਰ ਹਾਲੇ ਤੱਕ ਪੰਜਾਬ ਸਰਕਾਰ ਨੇ ਉਹ ਡੀਏਪੀ ਖਾਦ ਬਣਾਉਣ ਵਾਲੀਆਂ ਕੰਪਨੀਆਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਹੁਣ ਨਕਲੀ ਖਾਦਾਂ ਦੀ ਸ਼ਰੇਆਮ ਵਿਕਰੀ ਦਾ ਠੋਸ ਸਬੂਤ ਪਿੰਡ ਦੌਧਰ ਮੋਗਾ ਦੇ ਕਿਸਾਨ ਵੱਲੋਂ ਵਿਸ਼ਾਲ ਕੁਮਾਰ ਫਿਰੋਜ਼ਪੁਰ ਅਤੇ ਜਸਵਿੰਦਰ ਦੋਸਾਂਝ ਮੋਗਾ ਰਾਹੀਂ ਗਣੇਸ਼ ਬਾਇਓ ਖਾਦ ਏਜੰਸੀ ਸੰਗਰੂਰ ਤੋਂ ਖਰੀਦੀ ਗਈ ਡੀਏਪੀ ਖਾਦ, ਇਸ ਦਾ ਨਮੂਨਾ ਜ਼ਿਲ੍ਹਾ ਮੋਗਾ ਦੇ ਖੇਤੀਬਾੜੀ ਅਫਸਰ ਰਾਹੀਂ ਟੈਸਟ ਕਰਵਾਇਆ ਗਿਆ ਤਾਂ ਨਾਈਟ੍ਰੋਜਨ ਤੇ ਫਾਸਫੋਰਸ ਦੋਨੋਂ ਤੱਤ ਸਿਫਰ ਨਿਕਲੇ। ਦੇਖਦੇ ਹਾਂ ਪੂਰਾ ਮਾਮਲਾ। ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਨਾ ਭੁੱਲੋ, ਫਾਲੋ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਡੀਏਪੀ ਦੀ ਨਕਲੀ ਕਿੱਲਤ ਪੈਦਾ ਕਰ ਰਹੀਆਂ ਸਰਕਾਰਾਂ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਕਲੀ ਖਾਦ ਤੇ ਬੀਜ ਬਣਾਉਣ ਵਾਲੀਆਂ ਕੰਪਨੀਆਂ ਦੇ ਲਾਇਸੈਂਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ। ਸਾਰਾ ਤੁਹਾਡੇ ਨਾਲ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਮੈਂ ਝੰਡਾ ਸਿੰਘ ਜੇਠੂਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਮੈਂ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਹਾਂ। ਅੱਜ ਦਾ ਜਿਹੜਾ ਧਰਨਾ ਸੀ ਐਮਰਜੈਂਸੀ ਸੱਦਿਆ ਹੈ, ਕੱਲ੍ਹ ਹੀ ਸੱਦਾ ਦਿੱਤਾ, ਬੰਦਿਆਂ ਨੇ ਤਿਆਰੀ ਕਰੀ ਹੈ। ਜਿਹੜੀ ਮੌਕੇ ਦੀ ਬਹੁਤ ਅਹਿਮ ਲੋੜ ਹੈਗੀ ਹੈ, ਕਣਕ ਬਿਜਾਈ ਸਿਰ ਤੇ ਆਈ ਖੜੀ ਹੈ, ਜਾਣੀ ਦੀ ਖਾਦ ਦੀ ਪਹਿਲੀ ਗੱਲ ਤਾਂ ਸਪਲਾਈ ਪੂਰੀ ਨਹੀਂ ਹੈਗੀ।
ਠੀਕ ਹੈ ਜੀ।
ਤੇ ਜਿਹੜੀ ਸਪਲਾਈ ਹੈਗੀ ਹੈ ਉਹਦੇ ਨਾਲ ਨੈਨੋ ਖਾਦ ਮੜਦੇ ਨਾਲ ਧੱਕੇ ਨਾਲ।
ਠੀਕ ਹੈ ਜੀ।
ਉਦੋਂ ਗਾਹਾਂ ਵਾਲੀ ਹੈਗੀ ਹੈ ਜਿਹੜੀ ਅਸਲੀ ਨਹੀਂ ਹੈਗੀ। ਦੇਖੋ, ਇਹ ਕੁਝ ਮਹੀਨੇ ਪਹਿਲਾਂ ਆਪਣੇ ਮੋਹਾਲੀ ਤੇ ਤਰਨਤਾਰਨ ਦੇ ਏਰੀਏ ਦਾ ਸੈਂਪਲ ਭਰੇ ਗਏ ਜਿਹੜੇ 50% ਤੋਂ ਥੱਲੇ ਆਏ ਆ। ਇੱਕ ਵੀ ਕਿਸੇ ਤੇ ਕੇਸ ਨਹੀਂ ਦਰਜ, ਇੱਕ ਵੀ ਕੋਈ ਫੜ ਕੇ ਅੰਦਰ ਨਹੀਂ ਕੀਤਾ। ਇਹਦੇ ਕਰਕੇ ਉਹਨਾਂ ਦਾ ਹੋਰ ਉਤਸ਼ਾਹ ਵਧਿਆ। ਹੁਣ ਆਹ ਮੋਗੇ ਹੋਇਆ, ਜਣ ਦੀ ਪਹਿਲਾਂ 50% 100% ਉਹ ਫੇਲ ਹੋ ਗਏ ਉਹਦੇ ਸੈਂਪਲ, ਤੇ ਇਹਦੇ ਬਾਵਜੂਦ ਕੋਈ ਕਾਰਵਾਈ ਨਹੀਂ। ਫਿਰ ਜੇ ਅਗਲਾ ਦਾ ਰੇਤਾ ਵੇਚ ਕੇ ਉਹਨੇ ਪੈਸੇ ਪੱਕਦੇ, ਅਗਲਾ ਯੂਰੀਆ ਜਾਂ ਸਹੀ ਡੀਏਪੀ ਕੌਣ ਦੇਊਗਾ? ਸਾਰਿਆਂ ਨਾਲੋਂ ਵੱਡੀ ਗੱਲ ਤਾਂ ਹੈਗੀ ਮਿਲਾਵਟੀ ਵਾਲੀ, ਵੀ ਇਹ ਮਿਲਾਵਟੀ ਬੰਦ ਹੋਵੇ ਤੁਰਤ, ਜਿਨ੍ਹਾਂ ਨੇ ਕੀਤੀ ਉਹਨਾਂ ਤੇ ਕਾਰਵਾਈ ਹੋਵੇ। ਉਦੋਂ ਗਾਹਾਂ ਹੈਗੀ ਜਿੰਨੀ ਲੋਕਾਂ ਨੂੰ ਲੋੜ ਆ ਉਨੀ ਮਾਤਰਾ 'ਚ ਮਿਲੇ ਉਹਨਾਂ ਨੂੰ, ਤੇ ਜਿਹੜਾ ਧੱਕੇ ਨਾਲ ਕੋਈ ਚੀਜ਼ ਮੜਨੀ ਹੈ, ਅੱਗੇ ਲੋਕਾਂ ਨੂੰ ਜਿਹੜਾ ਹੈਗਾ ਰੇਹ ਦੇ ਲਾਇਆ, ਉਹ ਤਾਂ ਸਾਡੇ ਖੇਤਾਂ 'ਚ ਖੜਿਆ ਕੇ ਆਉਂਦੇ ਸੀਗੇ ਗ੍ਰਾਮ ਸੇਵਕ, ਲੋਕਾਂ ਨੂੰ ਲੱਗਦਾ ਸੀ ਵੀ ਇਹਦਾ ਫਾਇਦਾ, ਲੋਕ ਲੱਗ ਗਏ ਉਸ ਗੱਲ ਤੇ। ਜੇ ਨੈਨੋ ਖਾਦ ਇਹਨੂੰ ਐਂ ਲੱਗਦੇ ਬਹੁਤ ਕਾਮਯਾਬ ਹੈ, ਇਹ ਕਰ ਲੈਣ ਲੋਕਾਂ ਦਾ ਉਸ ਪ੍ਰਚਾਰ ਕਰਕੇ ਪਾ ਕੇ ਦਿਖਾ ਦੇਣ ਫਿਰ ਹੀ ਲੋਕਾਂ ਦੇ ਖੇਤਾਂ 'ਚ ਵੀ ਆਹ ਦੇਖੋ, ਲੋਕ ਤਾਂ ਆਪ ਹੀ ਲੱਗ ਜਾਣਗੇ ਉਸ ਪਾਸੇ। ਜਣੀ ਧੱਕੇ ਨਾਲ ਡਾਂਗ ਦੇ ਨਾਲ ਕਰਦੇ ਆ, ਜਣੀ ਜਿਹੜੇ ਕੋਈ ਵਾਅਦੇ ਕੀਤੇ ਸੀ, ਇਹਨੂੰ ਹੁਣ ਅਸੀਂ ਬਦਲਾਅ ਮੰਨੀਏ? ਭਗਵੰਤ ਮਾਨ ਨੇ ਬਦਲਾਅ ਤਾਂ ਲਿਆ ਤਾ ਵੀ ਪਹਿਲਾਂ ਵਾਲੇ ਮਾੜੀ ਮੋਟੀ ਕਾਰਵਾਈ ਕਰਦੇ ਸੀ, ਕਹਿੰਦਾ ਮੈਂ ਕਾਰਵਾਈ ਵੀ ਨਹੀਂ ਕਰਨੀ, ਇਹ ਬਦਲਾਅ ਹੋ ਗਿਆ। ਬੇਰੁਜ਼ਗਾਰੀ ਵਧੀ ਤੁਰੀ ਜਾਂਦੀ ਹੈ, ਮਹਿੰਗਾਈ ਵਧੀ ਤੁਰੀ ਜਾਂਦੀ ਹੈ, ਰੋਜ਼ ਗੁੰਡਾਗਰਦੀ, ਕਤਲੇਆਮ, ਲੁੱਟਾਂ ਖੋਹਾਂ ਵਧੀ ਜਾਂਦੀ ਹੈ। ਤੇ ਕਿਸਾਨਾਂ ਨਾਲ ਜਿਹੜਾ ਖੇਤੀ ਨੀਤੀ ਬਣਾਉਣ ਦਾ ਵਾਅਦਾ ਸੀ ਗਿਆ, ਉਹ ਖੇਤੀ ਨੀਤੀ ਅਸੀਂ ਵੀ ਦਿੱਤੀ ਆ ਹੋਰਾਂ ਜਥੇਬੰਦੀਆਂ ਤੇ, ਉਹ ਇਹਨਾਂ ਨੇ ਪੰਜਾਬ ਵਾਲੇ ਜਿਹੜੇ ਬੁੱਧੀਜੀਵੀਆਂ ਤੋਂ ਬਣਾਏ ਯੂਨੀਵਰਸਿਟੀ ਵਗੈਰਾ ਤੋਂ, ਉਹ ਵੀ ਲਗਭਗ ਸਾਲ ਦੀ ਦੱਬੀ ਹੋਈ ਸੀਗੀ। ਆ ਚੰਡੀਗੜ੍ਹ ਧਰਨਾ ਦਿੱਤਾ ਤਾਂ ਉਹਨੂੰ ਬਾਹਰ ਹਵਾ ਲਵਾਈ ਹੈ। ਹੁਣ ਉਹਦੇ 'ਚ ਕੀ ਕੁਛ ਆਏਗਾ ਅਸੀਂ ਦੇਖੋ ਵਿਚਾਰਾਂਗੇ, ਉਸ ਤੋਂ ਬਾਅਦ ਉਹਦੇ ਕੁਛ ਕਹਿ ਸਕਾਂਗੇ ਵੀ ਉਹਦੇ 'ਚ ਕੀ ਚੰਗਾ ਕੀ ਮਾੜਾ ਹੈਗਾ। ਇਸ ਕਰਕੇ ਜਦੋਂ ਲੋਕਾਂ ਨੇ ਜੇ ਕੁਛ ਲੈਣਾ ਉਹ ਲੜ ਕੇ ਭਾਵੇਂ ਲੈ ਲੈਣ। ਹੁਣ ਜਿਹੜੀ ਨੂੰ ਉਤਾਰਿਆ ਸੀ ਕੁੜੀ ਨੂੰ ਵੀ ਤੁਸੀਂ ਉਹ ਤੇ ਕਾਹਨੂੰ ਚੜ੍ਹੇ ਟੈਂਕੀਆਂ ਤੇ, ਉਹਨੂੰ ਤਾਂ ਨੌਕਰੀ ਦੇ ਦਿੰਦੇ ਜਿਹਨੂੰ ਧੀ ਕਹਿ ਕੇ ਉਤਾਰਿਆ ਸੀ। ਇਹੋ ਜਿਹਾ ਜਣ ਦੀ ਮਾੜਾ ਹਾਲ ਹੈਗਾ ਸਰਕਾਰ ਦਾ, ਜਣ ਦੀ ਪਹਿਲਾਂ ਵਾਲਿਆਂ ਨੂੰ ਇਹਨਾਂ ਨੇ ਚੰਗੀ ਕਹਾਤਾ, ਉਹਦਾ ਸਿੱਟਾ ਹੀ ਹੈ 13 ਜਿਹੜੇ ਲੈਂਦੇ ਸੀ 3 ਮਿਲ ਗਏ ਤੇ ਗਾਹਾਂ ਨੂੰ ਹੀ ਜਾਣਗੇ। ਜੇ ਆਹ ਰਾਹ ਤੇ ਚੱਲੇ ਸੀ, ਚੈਲੰਜ ਕਰਕੇ ਆਏ ਉਹਦੇ ਗੱਲਬਾਤ 'ਚ ਵੀ ਜਿਹੜੇ ਰਾਹ ਤੁਸੀਂ ਪੈ ਗਏ ਮਾਰੇ ਜਾਓਗੇ। ਕਾਲੀਆਂ ਵਾਲੀ ਹੋ ਥੋੜੀ ਆਹ ਸਭ ਦੇ ਸਾਡੇ ਵੀ ਕਾਲੀਆਂ ਨਾਲੋਂ ਭੈੜੀ ਹੋਊ।
ਅੱਜ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਅੱਜ ਦੇਖੋ ਅਸੀਂ ਰੋਸ ਧਰਨਾ ਦੇ ਕੇ ਮੰਗ ਪੱਤਰ ਦੇਣਾ, ਸੁਣਵਾਈ ਕਰਨੀ ਹੈ ਸਰਕਾਰ। ਸਰਕਾਰ ਤੋਂ ਮੰਗ ਕਰਨੀ ਹੈ ਵੀ ਹਜੇ ਵੀ ਸੰਭਲ ਜਾ, ਹਜੇ ਕੁਝ ਦਿਨ ਪਏ ਆ ਲੋਕਾਂ ਦੇ ਜ਼ੋਰ ਨਾਲ ਜਿਹੜੀ ਕਣਕ ਦੀ ਬਿਜਾਈ, ਕਿਉਂਕਿ ਝੋਨਾ ਖੜਾ, ਹੁਣ ਤਾਂ ਟਾਵਾਂ ਟਾਵਾਂ ਕੋਈ ਜਿਹੜਾ ਵਾਹਣ ਵਿਹਲਾ ਜਾਂ ਕੋਈ ਹੋਰ ਫਸਲ ਬੀਜੀ, ਮੱਕੀ ਵਗੈਰਾ ਬੀਜੀ, ਉਹਦੇ 'ਚ ਬੀਜ ਰਹੇ ਸ਼ੁਰੂ ਕਰਨਗੇ। ਜੇ ਸਪਲਾਈ ਨਹੀਂ ਪੂਰੀ ਕਰਨਗੇ ਤਾਂ ਪੂਰੀ ਤਰ੍ਹਾਂ ਪੰਜਾਬ ਸੜਕਾਂ ਤੇ ਆਊਗਾ। ਫਿਰ ਲੋਕਾਂ ਨੂੰ ਦੇਈ ਜਾਣ ਦੋਸ਼ ਵੀ ਲੋਕ ਤਾਂ ਸੜਕਾਂ ਰੋਕਦੇ ਆ ਜੀ, ਲੋਕ ਤਾਂ ਔਖੇ ਹੁੰਦੇ ਆ। ਲੋਕ ਔਖੇ ਹੋਏ ਭਲਾ ਕੀ ਕਰਨਗੇ? ਉਹ ਸੜਕਾਂ ਵੀ ਰੋਕਣਗੇ, ਰੇਲਾਂ ਵੀ ਰੋਕਣਗੇ, ਹੋਰ ਫਿਰ ਰਾਹ ਹੀ ਨਹੀਂ ਜਦੋਂ ਕੋਈ।
ਧੰਨਵਾਦ।